ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਭ ਦਾ ਤੁਹਾਡੇ ਆਪਣੇ ਚੈਨਲ ਮਿੱਠੀ ਜਾਪੇ ਮਾਂ ਬੋਲੀ।
ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਛੇਵੀਂ, ਪਾਠ ਨੰਬਰ 16, ਵਿਸਾਖੀ ਦਾ ਮੇਲਾ। ਠੀਕ ਹੈ ਜੀ, ਇਹ ਇੱਕ ਕਵਿਤਾ ਹੈ। ਕਿੰਨਾ ਹੈ ਵਿਸਾਖੀ ਵਾਲਾ ਮੇਲਾ ਭਰਿਆ, ਜਾਏ ਨਾ ਬਾਜ਼ਾਰਾਂ ਵਿੱਚ ਪੈਰ ਧਰਿਆ। ਧਰਿਆ ਦਾ ਮਤਲਬ ਹੁੰਦਾ ਰੱਖਿਆ। ਕਿੰਜ ਹਟਵਾਣੀਆਂ ਨੇ ਪਾਈਆਂ ਹੱਟੀਆਂ। ਹਟਵਾਣੀਆਂ ਦੁਕਾਨਾਂ ਵਾਲੇ ਜਿਹਨੂੰ ਕਹਿੰਦੇ, ਹੱਟੀਆਂ ਦੁਕਾਨਾਂ, ਠੀਕ ਹੈ ਜੀ। ਹਟਵਾਣੀਆਂ ਮਤਲਬ ਦੁਕਾਨਦਾਰਾਂ ਨੇ ਤੇ ਹੱਟੀਆਂ ਮਤਲਬ ਦੁਕਾਨਾਂ। ਦੋਹੀਂ ਹੱਥੀਂ ਕਰਦੇ ਸਵਾਈ ਖੱਟੀਆਂ। ਖੱਟੀਆਂ ਦਾ ਮਤਲਬ, ਸਵਾਈਆਂ ਦਾ ਮਤਲਬ ਹੈ ਕਿ ਦੁੱਗਣੀਆਂ ਚੁੱਗਣੀਆਂ, ਖੱਟੀਆਂ ਦਾ ਮਤਲਬ ਹੈਗਾ ਕਮਾਈਆਂ। ਠੀਕ ਹੈ ਜੀ, ਕਮਾਈ ਕਰਨਾ। ਕਵੀ ਕਹਿੰਦਾ ਹੈ ਕਿ ਵਿਸਾਖੀ ਦਾ ਮੇਲਾ ਕਿਸ ਤਰ੍ਹਾਂ ਦੇਖਣ ਵਾਲੇ ਲੋਕਾਂ ਨਾਲ ਭਰਿਆ ਪਿਆ ਹੈ। ਇੰਨੀ ਜ਼ਿਆਦਾ ਭੀੜ ਹੈ ਕਿ ਬਾਜ਼ਾਰਾਂ ਵਿੱਚ ਪੈਰ ਰੱਖਣ ਦੀ ਥਾਂ ਤੱਕ ਨਹੀਂ ਹੈ। ਹਰ ਪਾਸੇ ਦੁਕਾਨਦਾਰਾਂ ਨੇ ਦੁਕਾਨਾਂ ਪਾਈਆਂ ਹੋਈਆਂ ਹਨ। ਉਹ ਦੋਹਾਂ ਹੱਥਾਂ ਨਾਲ ਬਹੁਤ ਜ਼ਿਆਦਾ ਕਮਾਈਆਂ ਕਰ ਰਹੇ ਹਨ। ਲੱਡੂ ਜਲੇਬੀਆਂ ਦੇ ਭਰੇ ਥਾਲ ਨੇ, ਖਾਣ ਦੇ ਸ਼ੌਕੀਨ ਬੰਨ੍ਹ। ਲੱਡੂਆਂ ਜਲੇਬੀਆਂ ਦੇ ਥਾਲ ਜਿਹੜੇ ਹੈਗੇ ਆ ਭਰੇ ਹੋਏ ਹਨ। ਖਾਣ ਦੇ ਸ਼ੌਕੀਨ ਖੜ੍ਹੇ ਬੰਨ੍ਹ ਪਾਲ ਨੇ। ਪਾਲ ਦਾ ਮਤਲਬ ਹੁੰਦਾ ਕਤਾਰ ਜਾਂ ਲਾਈਨ, ਤੇ ਜਿਹੜਾ ਲੱਡੂ ਤੇ ਜਲੇਬੀਆਂ ਖਾਣ ਦੇ ਸ਼ੌਕੀਨ ਹੈਗੇ ਆ, ਉਹ ਲਾਈਨਾਂ ਲਗਾ ਲਗਾ ਕੇ ਦੁਕਾਨਾਂ ਦੇ ਅੱਗੇ ਖੜ੍ਹੇ ਹਨ। ਟੋਲੀਆਂ ਬਣਾਈਆਂ ਵੱਖੋ ਵੱਖ ਮੇਲੀਆਂ। ਮੇਲੀਆਂ ਦਾ ਮਤਲਬ ਹੁੰਦਾ ਹੈ ਮੇਲਾ ਦੇਖਣ ਵਾਲੇ ਲੋਕ। ਠੀਕ ਹੈ ਜੀ, ਜਿਹੜੇ ਲੋਕ ਮੇਲਾ ਦੇਖਣ ਆਏ ਹੋਏ ਹੈਗੇ ਆ, ਉਹ ਵੱਖ-ਵੱਖ ਟੋਲੀਆਂ ਬਣਾ ਬਣਾ ਕੇ ਘੁੰਮ ਰਹੇ ਹਨ। ਸੋਭਦੇ ਨੇ ਮੇਲੇ ਸਦਾ ਨਾਲ ਬੇਲੀਆਂ। ਬੇਲੀਆਂ ਦਾ ਮਤਲਬ ਹੁੰਦਾ ਮਿੱਤਰਾਂ, ਤੇ ਜਿਹੜੇ ਮੇਲੇ ਆ ਹਮੇਸ਼ਾ ਦੋਸਤਾਂ ਮਿੱਤਰਾਂ ਦੇ ਨਾਲ ਹੀ ਵਧੀਆ ਲੱਗਦੇ ਹਨ। ਸੀਟੀਆਂ ਸਪੀਕਰਾਂ ਨੇ ਪਾਇਆ ਸ਼ੋਰ ਹੈ। ਸ਼ੋਰ ਦਾ ਮਤਲਬ ਹੈ ਰੌਲਾ ਪਾਇਆ ਹੋਇਆ ਹੈ। ਸ਼ੋਰ ਨਾਲ ਮੇਲੇ ਵਿੱਚ ਆਉਂਦਾ ਲੋਰ ਹੈ। ਲੋਰ ਦਾ ਮਤਲਬ ਹੁੰਦਾ ਹੈ ਮਸਤੀ। ਠੀਕ ਹੈ ਜੀ, ਲੋਰ ਦਾ ਮਤਲਬ ਹੈ ਮਸਤੀ। ਕਹਿੰਦੇ ਕਿ ਮੇਲਾ ਦੇਖਣ ਦੇ ਸ਼ੌਕੀਨ ਵੱਖ-ਵੱਖ ਟੋਲੀਆਂ ਬਣਾ ਕੇ ਘੁੰਮ ਰਹੇ ਆ। ਮੇਲੇ ਸਦਾ ਮਿੱਤਰਾਂ ਦੇ ਨਾਲ ਹੀ ਸੋਹਣੇ ਲੱਗਦੇ ਹਨ। ਸੀਟੀਆਂ ਤੇ ਸਪੀਕਰਾਂ ਨੇ ਰੌਲਾ ਪਾਇਆ ਹੋਇਆ ਹੈ ਤੇ ਇਸ ਰੌਲੇ ਰੱਪੇ ਦੇ ਨਾਲ ਸਭ ਨੂੰ ਖੂਬ ਮਸਤੀ ਚੜ੍ਹ ਰਹੀ ਹੈ। ਕੱਪੜੇ ਨੇ ਪਾਏ ਲੋਕਾਂ ਰੰਗਾ ਰੰਗ ਦੇ। ਰੰਗਾ ਰੰਗ ਮਤਲਬ ਅਲੱਗ-ਅਲੱਗ ਰੰਗਾਂ ਦੇ, ਕਈ ਰੰਗਾਂ ਦੇ, ਠੀਕ ਹੈ, ਕਈ ਪ੍ਰਕਾਰ ਦੇ। ਕੁੜਤੇ ਤੇ ਚਾਦਰੇ ਨੇ ਕਈ ਢੰਗ ਦੇ। ਕੁੜਤੇ ਦਾ ਮਤਲਬ ਹੁੰਦਾ ਕਮੀਜ਼ਾਂ, ਠੀਕ ਹੈ, ਲੰਮੀਆਂ ਕਮੀਜ਼ਾਂ। ਚਾਦਰੇ, ਚਾਦਰੇ ਜਿਹੜੇ ਧੋਤੀਆਂ ਵਗੈਰਾ ਲਾਉਂਦੇ ਨੇ, ਚਾਦਰਾ ਬੰਨ੍ਹਣਾ।
ਢੰਗ ਦੇ ਮਤਲਬ ਅਲੱਗ-ਅਲੱਗ ਤਰੀਕਿਆਂ ਦੇ ਆ, ਅਲੱਗ-ਅਲੱਗ ਡਿਜ਼ਾਈਨਾਂ ਦੇ, ਅਲੱਗ-ਅਲੱਗ ਫੈਸ਼ਨਾਂ ਦੇ ਆ, ਠੀਕ ਹੈ ਜੀ। ਲੋਕਾਂ ਨੇ ਰੰਗ ਬਰੰਗੇ ਕੱਪੜੇ ਪਾਏ ਹੋਏ ਹਨ, ਕਈ ਤਰ੍ਹਾਂ ਦੇ ਕੁੜਤੇ ਤੇ ਚਾਦਰੇ ਜਿਹੜੇ ਹੈਗੇ ਆ ਪਹਿਨੇ ਹੋਏ ਹਨ। ਮੇਲੇ ਦੇ ਵਿੱਚ ਫਿਰ ਆਪਾਂ ਬਣ ਫੱਬ ਕੇ ਜਾਂਦੇ ਹਾਂ ਨਾ, ਵੱਖਰੇ ਵੱਖਰੇ ਵਧੀਆ ਕੱਪੜੇ ਪਾ ਕੇ। ਸੁਣਦੇ ਕਵੀਸ਼ਰਾਂ ਦੇ ਬੋਲ ਕਿੱਧਰੇ। ਸੁਣਦੇ ਕਵੀਸ਼ਰਾਂ, ਕਵੀਸ਼ਰ ਜਿਹੜੇ ਹੁੰਦੇ ਕਵੀ, ਕਵੀਸ਼ਰੀ ਕਰਦੇ ਆ ਨਾ, ਕਵੀਆਂ ਦੇ ਬੋਲ ਕਿੱਧਰੇ। ਆਥਣੇ ਅਖਾੜੇ ਵਿੱਚ ਢੋਲ ਵੱਜਦੇ। ਆਥਣੇ ਦਾ ਮਤਲਬ ਹੁੰਦਾ ਹੈ ਸ਼ਾਮ ਵੇਲੇ, ਸ਼ਾਮ ਦੇ ਸਮੇਂ। ਕਹਿੰਦੇ ਮੇਲੇ ਦੇ ਵਿੱਚ ਕਿਸੇ ਪਾਸੇ ਢਾਡੀਆਂ ਨੇ, ਕਵੀਸ਼ਰਾਂ ਨੇ ਕਵੀਸ਼ਰੀ ਸੁਣਾ ਰਹੇ ਆ, ਯੋਧਿਆਂ ਦੀ ਵਾਰ ਗਾ ਰਹੇ ਆ। ਸ਼ਾਮ ਦੇ ਸਮੇਂ ਅਖਾੜੇ ਦੇ ਵਿੱਚ ਜਿਹੜੇ ਢੋਲ ਵੱਜਦੇ ਹਨ, ਅਖਾੜੇ ਵਿੱਚ ਸ਼ਾਮ ਨੂੰ ਜਿਹੜੇ ਹੈਗੇ ਆ ਢੋਲ ਵੱਜਦੇ ਆ। ਇੰਨਾ ਮੁਲਖਈਆ ਸ਼ੇਰਾਂ ਵਾਂਗੂ ਮੱਲ ਨੇ ਅਖਾੜੀ ਗੱਜਦੇ। ਅਖਾੜੀ ਮਤਲਬ, ਮੱਲ ਦਾ ਮਤਲਬ ਹੁੰਦਾ ਹੈ ਪਹਿਲਵਾਨ, ਘੋਲ ਕਰਨ ਵਾਲੇ, ਠੀਕ ਹੈ ਜੀ। ਅਖਾੜਾ ਜਿੱਥੇ ਘੋਲ ਕੀਤਾ ਜਾਂਦਾ ਹੈਗਾ ਆ। ਸ਼ਾਮ ਵੇਲੇ ਅਖਾੜੇ ਵਿੱਚ ਢੋਲ ਵੱਜਣ ਲੱਗ ਪੈਂਦੇ ਹਨ ਅਤੇ ਘੁਲਣ ਦੇ ਲਈ ਜਿਹੜੇ ਪਹਿਲਵਾਨ ਆ ਉਹ ਸ਼ੇਰਾਂ ਵਾਂਗ ਗੱਜਦੇ ਆਉਂਦੇ ਹਨ। ਇੰਨਾ ਮੁਲਖਈਆ, ਮੁਲਖਈਆ ਦਾ ਮਤਲਬ ਹੁੰਦਾ ਇੰਨੇ ਜ਼ਿਆਦਾ ਲੋਕ, ਦੁਨੀਆ, ਕਿ ਮੇਲੇ ਦੇ ਵਿੱਚ ਇੰਨੀ ਜ਼ਿਆਦਾ ਦੁਨੀਆ ਆਈ ਹੋਈ ਹੈਗੀ ਆ। ਲੱਭਦਾ ਨਹੀਂ ਬੰਦਾ ਸਾਥ ਨਾਲ ਕਿਆ, ਕਿ ਜੇਕਰ ਕੋਈ ਬੰਦਾ ਆਪਣਿਆਂ ਨਾਲੋਂ ਵਿਛੜ ਜਾਵੇ ਤਾਂ ਉਹ ਲੱਭਦਾ ਹੀ ਨਹੀਂ ਹੈ। ਭੀੜ ਹੋਵੇ ਇੰਨੀ ਵਿੱਚ ਬੱਸਾਂ ਲਾਰੀਆਂ, ਭੀੜ ਹੋਵੇ ਇੰਨੀ ਵਿੱਚ ਬੱਸਾਂ ਲਾਰੀਆਂ, ਬੱਸਾਂ ਲਾਰੀਆਂ ਦੇ ਵਿੱਚ ਆਉਣ ਜਾਣ ਦੇ ਸਾਧਨਾਂ ਦੇ ਵਿੱਚ ਆਵਾਜਾਈ ਦੇ ਸਾਧਨ, ਮੋਟਰਾਂ ਗੱਡੀਆਂ ਜਿਹਨੂੰ ਅਸੀਂ ਕਹਿੰਦੇ ਆ, ਲਾਰੀਆਂ, ਮੋਟਰਾਂ ਗੱਡੀਆਂ, ਠੀਕ ਹੈ ਜੀ, ਮੋਟਰਾਂ ਗੱਡੀਆਂ। ਤੋਬਾ ਤੋਬਾ ਕਹਿਣ ਚੜ੍ਹ ਕੇ ਸਵਾਰੀਆਂ, ਕਿ ਬੱਸਾਂ ਦੇ ਵਿੱਚ, ਲਾਰੀਆਂ ਦੇ ਵਿੱਚ ਇੰਨੀ ਜ਼ਿਆਦਾ ਭੀੜ ਹੈਗੀ, ਚੜ੍ਹਨ ਵਾਲੀਆਂ ਸਵਾਰੀਆਂ ਤੋਬਾ ਤੋਬਾ ਕਰ ਰਹੀਆਂ ਹਨ। ਧੁੱਪ ਧੂੜ ਧੱਕੇ ਜਿਹੜੇ ਜਰ ਸਕਦੇ, ਜਰ ਸਕਦੇ, ਮੇਲਿਆਂ ਦੀ ਸੈਰ ਸੋਈ ਕਰ ਸਕਦੇ। ਕਹਿੰਦੇ ਜਰ ਦਾ ਮਤਲਬ ਹੁੰਦਾ ਸਹਿਣ ਕਰਨਾ, ਕਿ ਜਿਹੜੇ ਲੋਕ ਧੁੱਪ ਨੂੰ, ਗਰਮੀ ਨੂੰ, ਧੂੜ ਨੂੰ, ਧੱਕਿਆਂ ਨੂੰ ਸਹਿਣ ਕਰ ਸਕਦੇ ਆ, ਉਹੀ ਲੋਕ, ਸੋਈ ਦਾ ਮਤਲਬ ਹੈ ਉਹ ਵਾਲੇ ਲੋਕ, ਉਹੀ ਲੋਕ ਜਿਹੜੇ ਹੈਗੇ ਮੇਲਿਆਂ ਵਿੱਚ ਸੈਰ ਕਰ ਸਕਦੇ ਹਨ। ਫੁੱਲਾਂ ਵਿੱਚੋਂ ਫੁੱਲ ਸੋਭਦੇ ਗੁਲਾਬ ਦੇ, ਮੇਲਿਆਂ 'ਚੋਂ ਮੇਲੇ ਰੰਗਲੇ ਪੰਜਾਬ ਦੇ। ਕਹਿੰਦੇ ਜਿਵੇਂ ਬਹੁਤ ਸਾਰੇ ਫੁੱਲ ਆ, ਪਰ ਉਹਨਾਂ ਵਿੱਚੋਂ ਸਭ ਤੋਂ ਸੋਹਣਾ ਫੁੱਲ ਜਿਹੜਾ ਆ ਉਹ ਗੁਲਾਬ ਦਾ ਲੱਗਦਾ ਆ। ਐਸੇ ਤਰ੍ਹਾਂ ਮੇਲਿਆਂ ਵਿੱਚੋਂ ਸਭ ਤੋਂ ਰੰਗਲੇ ਮੇਲੇ ਪੰਜਾਬ ਦੇਸ਼ ਦੇ ਮੇਲੇ ਹਨ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਛੇਵੀਂ, ਪਾਠ ਨੰਬਰ 16, ਵਿਸਾਖੀ ਦਾ ਮੇਲਾ, ਲੇਖਕ ਸ਼੍ਰੀ ਮਾਨ ਸਿੰਘ ਹਕੀਰ। ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ, ਵਿਸਾਖੀ ਦੇ ਮੇਲੇ ਵਿੱਚ ਕਿੰਨੀ ਭੀੜ ਸੀ ਤੇ ਲੋਕ ਪਾਲ ਬੰਨ੍ਹ ਕੇ ਕਿੱਥੇ ਖੜ੍ਹੇ ਸਨ? ਪਾਲ ਦਾ ਮਤਲਬ ਹੁੰਦਾ ਹੈ ਲਾਈਨ ਬਣਾ ਕੇ ਕਤਾਰ ਦੇ ਵਿੱਚ ਇੱਕ ਰੋ ਬਣਾਉਣਾ ਜਿਹਨੂੰ ਕਹਿੰਦੇ, ਠੀਕ ਹੈ। ਵਿਸਾਖੀ ਦੇ ਮੇਲੇ ਵਿੱਚ ਬਹੁਤ ਜ਼ਿਆਦਾ ਭੀੜ ਸੀ। ਲੋਕ ਪਾਲ ਬੰਨ੍ਹ ਕੇ ਮਠਿਆਈਆਂ ਕੋਲ ਖੜ੍ਹੇ ਸਨ। ਮਠਿਆਈਆਂ ਦੀ ਦੁਕਾਨ ਕੋਲ ਮਠਿਆਈਆਂ ਲੈਣ ਦੇ ਲਈ ਲੋਕ ਖੜ੍ਹੇ ਸਨ। ਮੇਲੇ ਵਿੱਚ ਕਾਹਦਾ ਕਾਹਦਾ ਸ਼ੋਰ ਸੀ? ਸ਼ੋਰ ਦਾ ਮਤਲਬ ਰੌਲਾ ਰੱਪਾ। ਕਾਹਦਾ ਕਾਹਦਾ ਰੌਲਾ ਪੈ ਰਿਹਾ ਸੀਗਾ? ਇੱਕ ਤਾਂ ਸੀ ਜੀ ਸੀਟੀਆਂ, ਸਪੀਕਰਾਂ ਤੇ ਢੋਲਾਂ ਦਾ ਸ਼ੋਰ ਸੀ। ਮੇਲੇ ਵਿੱਚ ਸੀਟੀਆਂ, ਸਪੀਕਰਾਂ ਤੇ ਢੋਲਾਂ ਦਾ ਸ਼ੋਰ ਸੀ। ਮੇਲੇ ਵਿੱਚ ਲੋਕਾਂ ਨੇ ਕਿਸ ਤਰ੍ਹਾਂ ਦੇ ਕੱਪੜੇ ਪਾਏ ਹੋਏ ਸਨ? ਮੇਲੇ ਵਿੱਚ ਲੋਕਾਂ ਨੇ ਰੰਗਲੇ ਕੱਪੜੇ ਪਾਏ ਹੋਏ ਸਨ, ਰੰਗ ਬਰੰਗੇ ਕੱਪੜੇ ਪਾਏ ਹੋਏ ਸਨ। ਮੇਲੇ ਵਿੱਚ ਲੋਕਾਂ ਨੂੰ ਕੀ ਕੀ ਸਹਿਣਾ ਪੈਂਦਾ ਹੈ? ਮੇਲੇ ਵਿੱਚ ਧੁੱਪ, ਧੂੜ ਤੇ ਧੱਕੇ ਸਹਿਣੇ ਪੈਂਦੇ ਹਨ। ਕੀ ਕੀ? ਧੁੱਪ, ਧੂੜ ਅਤੇ ਧੱਕੇ ਸਹਿਣੇ ਪੈਂਦੇ ਹਨ। ਵਿਸਾਖੀ ਦੇ ਮੇਲੇ ਦਾ ਬਿਆਨ ਕੁਝ ਸਤਰਾਂ ਵਿੱਚ ਕਰੋ। ਵਿਸਾਖੀ ਦੇ ਮੇਲੇ ਵਿੱਚ ਬਹੁਤ ਭੀੜ ਹੈ। ਹਟਵਾਣੀ ਮਤਲਬ ਦੁਕਾਨਦਾਰ ਦੁਕਾਨਾਂ ਪਾ ਕੇ ਖੂਬ ਕਮਾਈ ਕਰ ਰਹੇ ਹਨ। ਲੋਕ ਰੰਗਲੇ ਕੱਪੜੇ ਪਾ ਕੇ ਮਠਿਆਈਆਂ ਲੈਣ ਲਈ ਕਤਾਰਾਂ ਬੰਨ੍ਹ ਕੇ ਖੜ੍ਹੇ ਹਨ। ਬੱਚੇ ਪੰਘੂੜੇ, ਚੰਡੋਲ ਝੂਟ ਰਹੇ ਹਨ। ਹਰ ਪਾਸੇ ਸੀਟੀਆਂ ਤੇ ਸਪੀਕਰਾਂ ਦਾ ਜ਼ੋਰ ਹੈ। ਵਾਕ ਬਣਾਓ। ਹਾਂਜੀ, ਬੇਲੀ। ਸੁਨੀਲ ਮੇਰਾ ਬੇਲੀ ਹੈ। ਬੇਲੀ ਦਾ ਮਤਲਬ ਹੁੰਦਾ ਹੈ ਦੋਸਤ। ਸੁਨੀਲ ਮੇਰਾ ਬੇਲੀ ਹੈ। ਸ਼ੌਕੀਨ। ਸ਼ੌਕੀਨ ਦਾ ਮਤਲਬ ਹੁੰਦਾ ਹੈ ਸ਼ੌਂਕ ਰੱਖਣ ਵਾਲਾ। ਮੈਂ ਖੇਡਣ ਦਾ ਸ਼ੌਕੀਨ ਹਾਂ। ਗੁਲਾਬ, ਫੁੱਲ। ਸਾਡੇ ਘਰ ਗੁਲਾਬ ਲੱਗੇ ਹਨ। ਰੰਗਲਾ, ਰੰਗਦਾਰ। ਮੇਲੇ ਵਿੱਚ ਲੋਕ ਰੰਗਲੇ ਕੱਪੜੇ ਪਾਉਂਦੇ ਹਨ। ਪੰਜਾਬ, ਇੱਕ ਪ੍ਰਦੇਸ਼। ਮੈਂ ਪੰਜਾਬ ਦਾ ਵਾਸੀ ਹਾਂ। ਬੇਲੀ, ਦੋਸਤ, ਸ਼ੌਕੀਨ, ਸ਼ੌਂਕ ਰੱਖਣ ਵਾਲਾ, ਗੁਲਾਬ, ਫੁੱਲ, ਰੰਗਲਾ, ਰੰਗਦਾਰ, ਪੰਜਾਬ, ਇੱਕ ਪ੍ਰਦੇਸ਼। ਔਖੇ ਸ਼ਬਦਾਂ ਦੇ ਅਰਥ। ਮੁਲਖਈਆ। ਮੁਲਖਈਆ ਦਾ ਮਤਲਬ ਹੁੰਦਾ ਹੈ ਬਹੁਤ ਸਾਰੇ ਲੋਕ, ਜਿਹਨੂੰ ਕਹਿੰਦੇ ਦੁਨੀਆ, ਮੁਲਕ ਹੀ ਉਮੜ ਕੇ ਆ ਗਿਆ। ਅਖਾੜਾ, ਘੁਲਣ ਦੀ ਥਾਂ ਜਿੱਥੇ ਪਹਿਲਵਾਨ ਘੋਲ ਕਰਦੇ ਹਨ। ਪਿੜ, ਉੱਕਿਆ, ਖੁੰਝਿਆ ਜਾਂ ਭੁੱਲਿਆ। ਪੰਘੂੜਾ, ਛੋਟਾ ਮੰਜਾ, ਝੂਲਾ ਜਾਂ ਪਾਲਣਾ। ਚੰਡੋਲ, ਝੂਲਾ ਜਿਸ ਵਿੱਚ ਬੈਠ ਕੇ ਝੂਟੇ ਲੈਂਦੇ ਹਨ। ਲੋਰ, ਮਨ ਦੀ ਮੌਜ ਜਾਂ ਮਸਤੀ। ਢਾਡੀ, ਵਾਰਾਂ ਗਾਉਣ ਵਾਲਾ। ਕਵੀਸ਼ਰ, ਕਵਿਤਾ ਕਹਿਣ ਵਾਲਾ। ਮੁਲਖਈਆ, ਬਹੁਤ ਸਾਰੇ ਲੋਕ, ਅਖਾੜਾ, ਪਿੜ, ਉੱਕਿਆ, ਭੁੱਲਿਆ, ਪੰਘੂੜਾ, ਝੂਲਾ, ਚੰਡੋਲ, ਝੂਲਾ, ਲੋਰ, ਮਨ ਦੀ ਮੌਜ ਜਾਂ ਮਸਤੀ, ਢਾਡੀ, ਵਾਰਾਂ ਗਾਉਣ ਵਾਲਾ, ਕਵੀਸ਼ਰ, ਕਵਿਤਾ ਕਹਿਣ ਵਾਲਾ।
ਹਾਂਜੀ, ਵਚਨ ਕੀ ਹੁੰਦਾ ਹੈ? ਸ਼ਬਦ ਦੇ ਜਿਸ ਰੂਪ ਤੋਂ ਕਿਸੇ ਜੀਵ, ਵਸਤੂ, ਸਥਾਨ ਆਦਿ ਦੀ ਗਿਣਤੀ ਵਿੱਚ ਇੱਕ ਜਾਂ ਇੱਕ ਤੋਂ ਵੱਧ ਦੇ ਫਰਕ ਦਾ ਪਤਾ ਲੱਗਦਾ ਹੈ, ਉਸ ਨੂੰ ਵਚਨ ਕਿਹਾ ਜਾਂਦਾ ਹੈ। ਪੰਜਾਬੀ ਦੇ ਵਚਨ ਕਿੰਨੇ ਪ੍ਰਕਾਰ ਦੇ ਹੁੰਦੇ ਆ? ਦੋ ਪ੍ਰਕਾਰ ਦੇ, ਇੱਕ ਵਚਨ ਅਤੇ ਬਹੁਵਚਨ। ਇੱਕ ਵਚਨ: ਸ਼ਬਦ ਦੇ ਜਿਸ ਰੂਪ ਤੋਂ ਕਿਸੇ ਇੱਕ ਜੀਵ, ਵਸਤੂ, ਸਥਾਨ ਦਾ ਪਤਾ ਲੱਗੇ, ਉਸ ਨੂੰ ਇੱਕ ਵਚਨ ਕਿਹਾ ਜਾਂਦਾ ਹੈ, ਜਿਵੇਂ ਮੇਲਾ, ਹੱਟੀ, ਬੇਲੀ, ਲੱਡੂ, ਜਲੇਬੀ। ਬਹੁਵਚਨ: ਸ਼ਬਦ ਦੇ ਜਿਸ ਰੂਪ ਤੋਂ ਇੱਕ ਤੋਂ ਵੱਧ ਜੀਵਾਂ, ਵਸਤੂਆਂ, ਸਥਾਨਾਂ ਦਾ ਗਿਆਨ ਹੋਵੇ, ਉਹਨੂੰ ਬਹੁਵਚਨ ਕਹਿੰਦੇ ਹਨ, ਜਿਵੇਂ ਮੇਲੇ, ਹੱਟੀਆਂ, ਲੱਡੂਆਂ, ਜਲੇਬੀਆਂ। ਬਹੁਤ ਬਹੁਤ ਧੰਨਵਾਦ ਜੀ।